ਇੱਥੇ ਦਾ ਇਤਿਹਾਸ ਸਰਵਣ ਕਰੀਏ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਮਹਾਰਾਜ Guru Nanak Dev Ji ਚਰਨ ਪਾਏ ਨੇ ਜੀ। ਇਹ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮੀ ਸੰਮਤ ਦੇ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਜਿੱਦਾਂ ਮੂਲ ਨਾਨਕਸ਼ਾਹੀ ਨੂੰ ਜਾਣਦੇ ਹੋ ਤਾਂ ਪੰਦਰਾਂ ਸੌ ਸੱਤ ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇਹ ਸਭ ਤੋਂ ਬੜਾ ਨਾ ਹਿੰਦੂਆਂ ਦਾ ਇੱਕ ਤੀਰਥ ਹੈਗਾ ਜੀ, ਅਠਾਹਠ ਤੀਰਥ ਨੇ। ਔਰ ਗੁਰਬਾਣੀ 'ਚ ਵੀ ਇਸ ਚੀਜ਼ ਦਾ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ ਅਠਾਹਠ ਤੀਰਥ ਵਿੱਚ ਇੱਕ ਨਾਮ ਇਹਦਾ। ਤੇ ਜਿੱਥੇ ਤੀਰਥ ਉੱਥੇ ਫਿਰ ਮੰਦਰ। ਆ ਸਾਹਮਣੇ ਦਸ ਮਿੰਟ ਦਾ ਰਸਤਾ ਹੈ, ਇੱਕ ਛੋਟਾ ਜਿਹਾ ਨਾ ਲక్ష్ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਮੇਂ ਸ਼ਰਧਾ ਭਾਵਨਾ ਸਭ ਕੁਛ ਹੈ, ਪਰ ਇਹਨਾਂ ਦਾ ਕਹਿਣਾ ਸੀ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ ਤਾਂ ਪਾਪ ਖਤਮ। ਦੁਨੀਆ ਨੇ ਸੋਚਿਆ ਨੇ ਸਭ ਤੋਂ ਵਧੀਆ ਸੌਖਾ ਕੰਮ, ਇਸ਼ਨਾਨ ਕਰ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ ਤੇ ਦੋ ਚਾਰ ਪੰਜ ਹਜ਼ਾਰ ਰੋਜ਼ ਦੁਨੀਆ। ਪਰ ਜਦ ਗੁਰੂ ਮਹਾਰਾਜ ਆਏ, ਪਹਿਲਾਂ ਤਾਂ ਤੀਰਥ ਗਏ ਔਰ ਜਾ ਕੇ ਇਸ ਚੀਜ਼ ਦਾ ਖੰਡਨ ਕੀਤਾ ਵੀ ਇੱਦਾਂ ਨਹੀਂ ਗੱਲ ਬਣਨੀ। ਅਗਰ ਨਹਾਨੇ ਸੇ ਹੀ ਪਾਪ ਖਤਮ ਹੋ ਜਾਏ ਤੇ ਡੱਡੂ ਮੱਛੀਆਂ ਤੇ ਜੋ ਮਗਰਮੱਛ ਸਭ ਪਾਣੀ ਵਿੱਚ ਰਹਿੰਦੇ ਤੇ ਉਨ ਸਭ ਕੋ ਤਾਂ ਮੁਕਤੀ ਮਿਲ ਜਾਂਦੀ। ਪਰ ਜਦ ਤੱਕ ਨਾਮ ਨਹੀਂ ਜਪੇਗਾ ਤਾਂ ਪਾਪ ਨਹੀਂ ਮਿਟੇਗਾ। ਹਰ ਤੀਰਥਾਂ ਤੇ ਗੁਰੂ ਮਹਾਰਾਜ ਆ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ ਤੇ ਜਿੱਧਰ ਗਏ ਥੜਾ ਬਣਿਆ ਹੋਇਆ, ਉਧਰ ਸੌ ਗਜ਼ ਆਹ ਜਿਹੜੀ ਪਹਾੜੀ ਨਾ ਸਿੱਧੀ ਜਾਂਦੀ ਅੱਠ ਮੀਲ ਤੱਕ, ਇਹਦੇ ਚ ਨਾ ਮੇਨ ਚੀਜ਼ ਹੈ ਉਹ ਹੈ ਸਲਫਰ। ਜੇ ਹਿੰਦੀ 'ਚ ਗੱਲ ਕਰੋਗੇ ਤਾਂ ਉਹਨੂੰ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਨਾ ਪਾਣੀ ਸਾਰਾ ਗਰਮ ਹੈਗਾ ਜੀ। ਇਸ ਇਲਾਕੇ ਦੇ ਅੰਦਰ ਨਾ ਬਾਈ ਕੁੰਡ ਬਣੇ ਨੇ, ਚਸ਼ਮਾ ਕਹੋ, ਸੋਮਾ ਕਹੋ, ਧਾਰਾ ਕਹਿ ਲਓ, ਤੇ ਉਹ ਜੋ ਬਾਈ ਕੁੰਡ ਸਾਰੇ ਗਰਮ, ਤੇ ਜਿਹੜਾ ਬਾਈਵਾਂ ਕੁੰਡ ਹੈਗਾ ਨਾ ਠੀਕ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਜਦ ਸਭ ਕੁੰਡ ਗਰਮ ਤੇ ਵੀ, ਕਿਉਂਕਿ ਇਹ ਉਹਨਾਂ ਦੇ ਵਿੱਚੋਂ ਹੀ ਹੁੰਦਾ ਸੀ। ਤੇ ਆਹ ਜਿਹੜਾ ਪੰਜ ਕੁ ਮੀਲ ਦਾ ਏਰੀਆ, ਇਹ ਪੰਜ ਮੀਲ ਦੇ ਅੰਦਰ ਜਿੱਥੇ ਮਰਜ਼ੀ ਜ਼ਮੀਨ ਨੂੰ ਪੱਟ ਕੇ ਦੇਖੋ, ਜਿੱਦਾਂ ਹੁਣ ਇੱਧਰ ਪੱਟੋਗੇ ਨਾ ਤਾਂ ਮਿੱਟੀ ਤਾਂ ਤੁਹਾਨੂੰ ਦੋ ਫੁੱਟ ਮਿਲੇਗੀ, ਚਲੋ ਪੰਜ ਫੁੱਟ ਮੰਨ ਲਓ, ਲੇਕਿਨ ਪੱਥਰ ਦੋ ਸੌ ਫੁੱਟ ਮਿਲਦਾ ਹੈ। ਥੱਲੇ ਪੱਥਰ ਹੀ ਪੱਥਰ, ਹਿੱਲਦਾ ਹੀ ਨਹੀਂ ਕਿਸੇ ਪਾਸੇ। ਅਬ ਪੱਥਰ ਹੈ ਤਾਂ ਬੋਰ ਨਹੀਂ, ਜੋ ਪਾਣੀ ਚੱਲਦਾ ਉਹ ਗਰਮ ਹੈ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ ਤੇ ਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਤੇ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ। ਤੇ ਮਹਾਰਾਜ ਨੇ ਵੀ ਦੇਖ ਲਿਆ ਵੀ ਵਾਕਈ ਦਿੱਕਤ ਹੈ। ਤੇ ਇਹ ਜਿਹੜਾ ਸੋਮਾ ਜੋ ਆਪਣੇ ਅੰਦਰ ਹੈਗਾ ਇਹ ਬਿਲਕੁਲ ਨਜ਼ਦੀਕ ਸੀਗਾ। ਤੇ ਗੁਰੂ ਮਹਾਰਾਜ ਜੀ ਨੇ ਸਹਿਜ ਸੁਭਾਅ ਕਹਿਤਾ ਵੀ ਸਭ ਤੱਕ ਕੁੰਡ ਗਰਮ ਨੇ, ਆ ਤਾਂ ਠੰਡਾ। ਇਹ ਜਿਹੜਾ ਕੁੰਡ ਸੀ ਗੁਰੂ ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ। ਇਸ ਇਲਾਕੇ 'ਚ ਜੇ ਗਿਣਤੀ ਕਰੋਗੇ ਤਾਂ ਬਾਈ ਕੁੰਡ, ਇੱਕੀ ਕੁੰਡ ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ, ਸ਼ੀਤਲ ਮਤਲਬ ਕਿ ਠੰਡਾ।
ਸਾਹਮਣੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ। ਜਲ ਉੱਥੇ ਬਾਹਰ ਭਰ ਕੇ ਰੱਖਿਆ ਹੁੰਦਾ, ਕੂੜਾ ਲੈ ਲਿਆ, ਛੱਡ ਲਿਆ। ਕੁੰਡ ਕੇ ਅੰਦਰ ਧੋਣ ਦਾ ਨਹੀਂ, ਪੈਰ ਨਹੀਂ ਪਾਉਣਾ, ਜੂਠਾ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਹੀ ਲੰਗਰ ਬਣਦਾ ਹੈ, ਪੀਂਦੇ ਕੰਮ ਵੀ ਹੁੰਦੇ ਨੇ। ਇਹ ਠੰਡਾ ਸਾਹਮਣੇ ਫਿਰ ਮੰਦਿਰ ਬਣਿਆ ਜੀ। ਵੈਸੇ ਤਾਂ ਲੱਗਦਾ ਦਸ ਮਿੰਟ ਹੀ ਜਾਣ ਨੂੰ, ਪਰ ਆਪਣਾ ਉਧਰ ਜਾਣੇ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੀ। ਇੱਕ ਤਾਂ ਤੀਰਥ ਨੇ ਰਸ਼ ਬੜਾ, ਨਹਾਉਣ ਵਾਲੇ ਤਾਂ ਦੋ ਚਾਰ ਸੌ ਪਹਿਲੇ ਰਹਿੰਦੇ ਨੇ, ਤੇ ਜਾਓ ਤਾਂ ਫਿਰ ਉੱਥੇ ਪੰਡਤ ਜੀ ਜੋ ਹੈ ਉਹ ਵਿਚਾਰੇ ਆਸ ਕਰਕੇ ਬੈਠੇ ਰਹਿੰਦੇ ਨੇ ਕਿ ਬਾਬਾ ਜੀ ਤਾਂ ਆ ਗਏ, ਪਰ ਪੂਜਾ ਤਾਂ ਕਰਦੇ ਨਹੀਂ, ਤੂੰ ਦਕਸ਼ਨਾ ਕੈਸੇ ਆਏਗੀ? ਫਿਰ ਉਹ ਦਕਸ਼ਨਾ ਬੜਾ ਵਧੀਆ ਲੈ ਲੈਂਦੇ ਨੇ ਜੀ, ਬਾਬਾ ਜੀ ਸਤਿ ਸ੍ਰੀ ਅਕਾਲ। ਉਹ ਬਾਅਦ 'ਚ ਕਹਿੰਦੇ ਪੂਜਾ ਕਾ ਹੋ ਗਿਆ, ਦੇ ਦਿਓ ਦੋ ਸੌ, ਚਲੋ ਪੰਜ ਸੌ ਤਾਂ ਨਹੀਂ, ਦੋ ਸੌ ਦੇ ਦਿਓ, ਦੇਂਗੇ ਤਾਂ ਠੀਕ ਹੈ, ਨਹੀਂ ਤਾਂ ਪਾਪ ਲੱਗੇਗਾ। ਉਹ ਵਿਚਾਰੇ ਆਪਣੇ ਚੱਕਰ 'ਚ ਲੈਂਦੇ ਰਹਿੰਦੇ ਨੇ, ਤੇ ਆਪਣੇ ਵਰਗੇ ਭੋਲੇ ਭਾਲੇ ਦਾ ਦੋ ਚਾਰ ਸੌ ਲੱਗ ਜਾਂਦਾ, ਤੇ ਉਹਨਾਂ ਨੂੰ ਲੱਗਦਾ ਵੀ ਬਾਬਾ ਵੀ ਪਗਲੇ ਸੀਗਾ, ਸਾਨੂੰ ਤਾਂ ਭੇਜ ਹੀ ਦਿੱਤਾ ਲਟਾਉਣ ਨੂੰ, ਆਪਣੇ ਕਮਿਸ਼ਨ ਤੋਂ ਖਾਂਦਾ ਹੋਵੇ। ਪਰ ਉੱਥੇ ਤਾਂ ਨਹਾਉਣ ਦਾ ਵੀ ਚਾਰਜ ਨਹੀਂ ਲੱਗਦਾ। ਹਮ ਨਹੀਂ ਚੰਗੇ ਭਾਵੇਂ ਸਾਰਾ ਦਿਨ ਨਹਾ ਲਓ, ਤੇ ਬਾਅਦ ਚ ਪੰਡਤ ਜੀ ਆ ਗਏ ਤੇ ਕਹਿਤਾ ਵੀ ਬਾਬਾ ਜੀ ਤੁਹਾਡਾ ਸ਼ੁਕਰੀਆ, ਪੂਜਾ ਤਾਂ ਪਹਿਲੀ ਕਰ ਲਿਆ ਥਾ।
ਬੁਰਾ ਨਹੀਂ ਕੋਈ।
ਤੇ ਉਹਨੂੰ ਵੀ ਸਮਝ ਲੱਗ ਗਿਆ ਵੀ ਬਾਬਾ ਹੁਣ ਦੇਣ ਵਾਲਾ ਨਹੀਂ ਹੈਗਾ, ਜਿਹੜਾ ਮੱਥਾ ਮਾਰਦਾ ਲੋੜ ਹੀ ਨਹੀਂ ਹੈਗੀ। ਫਿਰ ਤੇ ਜਹਾਂ ਮਰਜੀ ਜਾਓ ਜੀ। ਸਿਰਫ ਜਾਣਕਾਰੀ ਵਾਸਤੇ ਮਾਫ ਕਰਨਾ, ਉਧਰ ਦਸ ਕੁੰਡ, ਇੱਧਰ ਫਿਰ ਸੱਤ ਕੁੰਡ, ਇਹ ਥੋੜਾ ਦੂਰ ਦੂਰ ਕਰਕੇ ਉਹ ਇਕੱਠੇ ਹੀ ਹੈਗਾ। ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਗਏ, ਇੰਨਾ ਤੇਜ਼ ਗਰਮ ਪਾਣੀ, ਹੱਥ ਲੱਗਦਾ ਹੀ ਨਹੀਂ ਉਹਨੂੰ, ਕਹਿੰਦੇ ਤਪੋ ਮਤ। ਉਹ ਤਪਦਾ, ਤੇ ਗੁਰੂ ਮਹਾਰਾਜ ਨੇ ਇੱਕ ਤਾਂ ਠੰਡਾ ਕੀਤਾ ਤੇ ਨਾਲ ਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀ ਅੜੇ ਦਿਨ ਚਾਰ, ਪਵਨ ਗਿਰੇ ਪਤ ਜਿਉ ਤਬ ਟੁਰ। ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ Gurudwara ਵੈਸੇ ਬਣਾਇਆ ਤਾਂ ਇੰਗਲੈਂਡ ਵਾਲੇ ਬਾਬਾ ਜੀ ਨੇ, 80 crore ਰੁਪਏ ਇੱਥੇ ਖਰਚ ਹੋਇਆ ਜੀ, ਤਬ ਜਾ ਕੇ Gurudwara ਬਣਾ। ਤੇ ਸੌ ਕਿਲੋਮੀਟਰ ਕੇ ਅੰਦਰ Sikh ਪਰਿਵਾਰ ਇੱਕ ਵੀ ਨਹੀਂ ਹੈ। ਅੱਸੀ ਰੁਪਈਆ ਤਾਂ ਆਉਂਦਾ ਹੀ ਨਹੀਂ, ਕਿੱਥੋਂ 80 crore ਲੱਗਦਾ। ਇਹ ਫਿਰ ਇੰਗਲੈਂਡ ਵਾਲੇ ਕੀ ਬਹੁਤ ਬੜੀ ਮਿਹਰਬਾਨੀ ਹੈ। ਔਰ ਇਹ ਤੋਂ ਵੱਡਾ ਕੰਮ ਕੀਤਾ ਹਮਾਰੇ ਪ੍ਰਬੰਧਕ ਕਮੇਟੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਪੂਰਾ ਸਹਿਯੋਗ ਰਿਹਾ ਇੰਗਲੈਂਡ ਵਾਲੇ ਨੂੰ। ਔਰ ਅਭੀ ਜੋ ਮੌਜੂਦਾ ਟਾਈਮ में है ਜੀ, ਉਹ ਸਾਰਾ ਦੇਖਭਾਲ ਵੀ ਹਮਾਰੀ ਕਮੇਟੀ ਕਰਦੀ ਹੈ, ਪ੍ਰਬੰਧਕ ਕਮੇਟੀ ਦੇ ਪੂਰਾ ਅੰਡਰ ਚ ਹੈਗਾ। ਲੇਕਿਨ ਮੁੱਖ ਮੰਤਰੀ ਜੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਸੈਂਟਰ ਤੋਂ ਮਨਜ਼ੂਰੀ ਦਿਲਾਈ, ਤਬ ਜਾ ਕੇ ਇੱਥੇ ਖੁਦਾਈ ਕਰ ਸਕੇ, ਨਹੀਂ ਤਾਂ ਉਹ ਖੁਦਾਈ ਵੀ ਨਹੀਂ ਕਰ ਸਕਦੇ ਸੀ। ਇਹ ਵੀ ਇੱਕ ਪ੍ਰੋਬਲਮ ਸੀ, ਹਮ ਦੋ ਸਾਲ ਔਰ ਪਿੱਛੇ ਚਲੇ ਗਏ, ਨਹੀਂ ਤਾਂ ਔਰ ਪਹਿਲੇ ਬਣ ਜਾਂਦਾ। ਪਰ ਚਲੋ ਦੇਰ ਤੋਂ ਬਣਿਆ ਤੇ ਦਰੁਸਤ ਬਣ ਗਿਆ। ਬਾਣੀ ਵੀ ਤਹੀ ਕਹਿੰਦੀ ਸਹਿਜ ਪੱਕੇ ਸੋ, ਜੇ ਦਸ ਸਾਲ ਪਹਿਲੇ ਬਣਦਾ ਨਾ ਇੰਨਾ ਵਧੀਆ ਬਣ, 80 crore ਕਿੱਥੋਂ ਹੁੰਦਾ? ਨਹੀਂ ਹੁੰਦਾ, ਜੋ ਮਰਜ਼ੀ ਕਰ। ਇਹ ਤਾਂ ਇੰਗਲੈਂਡ ਵਾਲੇ ਕੀ ਦੇਣ ਹੈ, ਉਹਨਾਂ ਨੇ ਸੜਕਾਂ ਜੋ ਬਣਾਏ ਵਧੀਆ ਬਣਾਇਆ, ਨਕਸ਼ਾ ਵੀ ਬਣਾਇਆ, ਤੇ ਹੁਣ ਤਾਂ ਬੜਾ ਆਨੰਦ ਹੈ। ਇੱਕ ਤਾਂ ਜੀ ਸਭ ਤੋਂ ਬੜਾ ਹੈ ਕਿ Sikh ਪਰਿਵਾਰ ਕੀ ਸੰਭਾਲ ਕਰ ਸਕਦਾ, ਔਰ ਜੋ ਮੇਨ ਸੇਵਾ ਕੀਤੀ ਉਹ ਸਭ ਤੋਂ ਬੜਾ ਕੰਮ ਹੈ ਉਹ ਹਮਾਰੇ ਫੌਜੀ ਬਾਬਾ ਅਜੈਬ ਸਿੰਘ ਜੀ ਲਾਖੋ ਕਲਾਂ।